Waheguru ji ਕਾ khalsa, waheguru ਜੀ ਕੀ ਫਤਿਹ।
ਜੈਤਸਰੀ ਮਹੱਲਾ ਨਾਵਾ। ਫਿਰ ਇੱਕ ਸਿੱਖ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨੀ ਪੈ ਕੇ ਬੇਨਤੀ ਕਰਨ ਲੱਗਾ ਕਿ ਸਤਿਗੁਰੂ ਸਾਹਿਬ ਜੀਓ, ਮੈਨੂੰ ਕਾਲ ਦਾ ਬੜਾ ਭੈ ਹੈ, ਆਪ ਜੀ ਮੇਰੀ ਰੱਖਿਆ ਕਰੋ। ਤਾਂ ਸੁਣ ਕੇ ਸਤਿਗੁਰੂ ਜੀ ਕਹਿਣ ਲੱਗੇ ਕਿ ਪਰਮੇਸ਼ਰ ਦੇ ਅੱਗੇ ਇਉਂ ਅਰਦਾਸ ਕਰਿਆ ਕਰ, ਹਰਿ ਜੂ ਰਾਖ ਲੇਹੁ ਪਤ ਮੇਰੀ। ਹੇ ਹਰ ਪਰਮੇਸ਼ਰ ਜੂ ਕਹੀਏ ਜੀ, ਆਪ ਜੀ ਦਇਆ ਦ੍ਰਿਸ਼ਟੀ ਕਰਕੇ ਮੇਰੀ ਲੋਕ ਪਰਲੋਕ ਵਿੱਚ ਪਤ ਇੱਜ਼ਤ ਰੱਖ ਲਵੋ ਜੀ, ਕਿਉਂਕਿ ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ ਰਹਾਉ। ਮੇਰੇ ਉਰ ਹਿਰਦੇ ਅੰਦਰ ਵਿੱਚ ਜਮਰਾਜ ਦੇ ਦੂਤਾਂ ਦਾ ਜੰਮਣ ਮਰਨ ਦਾ ਤਰਾਸ ਡਰ ਹੋ ਰਿਹਾ ਹੈ। ਇਸ ਲਈ ਹੇ ਕਿਰਪਾ ਦਇਆ ਦੇ ਨਿਧ ਖਜ਼ਾਨੇ ਸਮੁੰਦਰ ਪਰਮੇਸ਼ਰ ਜੀ, ਮੈਂ ਜਮਾ ਜੰਮਣ ਮਰਨ ਤੋਂ ਬਚਣ ਵਾਸਤੇ ਤੇਰੀ ਕੀਏ ਤੁਹਾਡੀ ਸਰਨ ਓਟ ਗ੍ਰਹਿਣ ਕੀਤੀ ਹੈ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਫਰਮਾਉਂਦੇ ਹਨ, ਮਹਾ ਪਤਿਤ ਮੁਗਧ ਲੋਭੀ ਫੁਨ ਕਰਤ ਪਾਪ ਅਬਹਾਰਾ। ਹੇ ਪਰਮੇਸ਼ਰ ਜੀ, ਮੈਂ ਮਹਾ ਬੜਾ ਸ਼ੁਭ ਕਰਮਾਂ ਵੱਲੋਂ ਪਤਿਤ ਗਿਰਿਆ ਹੋਇਆ ਹਾਂ, ਸ਼ਾਸਤਰ ਗਿਆਨ ਤੋਂ ਹੀਣਾ ਮੁਗਧ ਬੇਸਮਝ ਹਾਂ, ਪਦਾਰਥਾਂ ਨੂੰ ਜੋੜਨ ਦਾ ਲੋਭੀ ਲਾਲਚੀ ਫੁਨ ਵੀ ਹਾਂ। ਇਉਂ ਅਬ ਹੁਣ ਮੈਂ ਪਾਪ ਗੁਨਾਹ ਕਰਦਾ ਕਰਦਾ ਹਾਰ ਚੁੱਕਾ ਹਾਂ, ਥੱਕ ਗਿਆ ਹਾਂ। ਭੈ ਮਰਬੇ ਕੋ ਬਿਸਰਤ ਨਾਹਿਨ ਤੇ ਚਿੰਤਾ ਤਨ ਜਾਰਾ। ਮੈਨੂੰ ਮਰਨ ਦਾ ਭੈ ਡਰ ਅੰਦਰੋਂ ਬਿਸਰਤ ਭੁੱਲਦਾ ਨਹੀਂ, ਭਾਵ ਹਰ ਵਕਤ ਚੇਤੇ ਰਹਿੰਦਾ ਹੈ। ਉਸੇ ਮਰਨ ਦੀ ਚਿੰਤਾ ਰੂਪੀ ਅਗਨੀ ਨੇ ਮੇਰਾ ਤਨ ਸਰੀਰ ਜਾਰਾ ਸਾੜ ਦਿੱਤਾ ਹੈ। ਕੀਏ ਉਪਾਵ ਮੁਕਤ ਕੇ ਕਾਰਨ ਦਹਿ ਦਿਸ ਕਉ ਉਠ ਧਾਇਆ। ਮੈਂ ਮੁਕਤ ਮੁਕਤੀ ਦੇ ਕਾਰਨ ਵਾਸਤੇ ਅਨੇਕਾਂ ਤੀਰਥ ਯਾਤਰਾ ਜਪ ਤਪ ਆਦਿਕ ਉਪਾਵ ਯਤਨ ਕੀਤੇ ਤੇ ਦਹਿ ਦਿਸ ਦਸੇ ਦਿਸ਼ਾਵਾਂ ਨੂੰ ਉੱਠ ਕਰਕੇ ਦੌੜਦਾ ਫਿਰਦਾ ਰਿਹਾ, ਪਰ ਫਿਰ ਵੀ ਘਟ ਹੀ ਭੀਤਰ ਬਸੈ ਨਿਰੰਜਨ ਤਾ ਕੋ ਮਰਮ ਨ ਪਾਇਆ। ਹੇ ਨਿਰੰਜਨ ਸ਼ੁੱਧ ਸਰੂਪ ਬ੍ਰਹਮ, ਤੂੰ ਮੇਰੇ ਘਟ ਹਿਰਦੇ ਵਿੱਚ ਹੀ ਵਸ ਰਿਹਾ ਹੈ। ਉਸ ਸਰੂਪ ਦਾ ਮੈਂ ਮਰਮ ਭੇਦ ਨਹੀਂ ਪਾਉਣਾ ਕੀਤਾ, ਭਾਵ ਮੈਂ ਤੁਹਾਡੇ ਨਾਮ ਵਿੱਚ ਕਿਵੇਂ ਜੁੜਾਂ, ਮੈਨੂੰ ਸਮਝ ਨਹੀਂ ਆਈ।
ਨਾਹਿਨ ਗੁਣ ਨਾਹਿਨ ਕਛ ਜਪ ਤਪ, ਕੌਣ ਕਰਮ ਅਬ ਕੀਜੈ। ਮੇਰੇ ਵਿੱਚ ਸਤ ਸੰਤੋਖ ਆਦਿਕ ਲਿਵ ਲਾਉਣ ਦਾ, ਪ੍ਰੇਮ ਆਦਿਕ ਦਾ ਕੋਈ ਵੀ ਗੁਣ ਨਹੀਂ ਹੈ। ਨਾ ਹੀ ਕੁਝ ਰਸਨਾ ਕਰਕੇ ਮੁਖੋਂ ਜਾਪ ਕੀਤਾ ਹੈ, ਨਾ ਹੀ ਸਰੀਰ ਕਰਕੇ ਚਿੱਤ ਦੀ ਇਕਾਗਰਤਾ ਰੂਪੀ ਤਪ ਕੀਤਾ ਹੈ। ਅਬ ਹੁਣ ਮੈਂ ਇਸ ਕਾਲ ਵਿੱਚ ਮੌਤ ਦੇ ਡਰ ਤੋਂ ਬਚਣ ਲਈ ਕਿਹੜਾ ਕਰਮ ਕਰਾਂ? ਨਾਨਕ ਹਾਰ ਪਰਿਓ ਸਰਨਾਗਤ, ਅਭੈ ਦਾਨ ਪ੍ਰਭ ਦੀਜੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ ਜੀ, ਮੈਂ ਅਨੇਕਾਂ ਜਨਮਾਂ ਵਿੱਚੋਂ ਹਾਰ ਕੇ ਹੁਣ ਮਨੁੱਖਾ ਜਨਮ ਪਾ ਕੇ ਤੁਹਾਡੀ ਸ਼ਰਨ ਵਿੱਚ ਆ ਪਿਆ ਹਾਂ। ਸੰਸਾਰ ਵੱਲੋਂ ਹਾਰ ਕੇ, ਭਾਵ ਥੱਕ ਕੇ ਆਪ ਜੀ ਦੀ ਸ਼ਰਨ ਆ ਕੇ ਗਤ ਪ੍ਰਾਪਤ ਹੋਇਆ ਹਾਂ। ਇਸ ਲਈ ਆਪ ਜੀ ਮੈਨੂੰ ਅਭੈ ਨਿਰਭੈਤਾ ਦਾ ਦਾਨ ਦਿਓ। ਨਾਮ ਦੀ ਦਾਤ ਦੇ ਕੇ ਭੈ ਤੋਂ ਰਹਿਤ ਪਦਵੀ ਦਾ ਦਾਨ ਦੇਣਾ ਕਰੋ ਜੀ। ਜੈਸਾ ਕਿ ਅਵਰ ਨ ਸੂਝੈ ਦੂਜੀ ਠਾਹਰ, ਹਾਰ ਪਰਿਓ ਤਉ ਦੁਆਰੀ। ਜੈਤਸਰੀ ਮਹੱਲਾ ਨਾਵਾ। ਮਨ ਰੇ ਸਾਚਾ ਗਹੋ ਵਿਚਾਰਾ। ਰੇ ਤੋਂ ਭਾਵ ਹੇ ਭਾਈ, ਆਪਣੇ ਮਨ ਵਿੱਚ ਸੱਚੇ ਦੀ ਵਿਚਾਰ ਗ੍ਰਹਿਣ ਕਰ। RAM ਨਾਮ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰਾ। ਰਹਾਉ। RAM ਪਰਮੇਸ਼ਰ ਦੇ ਨਾਮ ਤੋਂ ਬਗੈਰ ਇਸ ਸੰਸਾਰ ਨੂੰ, ਸਾਰੇ ਜਗਤ ਨੂੰ ਮਿਥਿਆ ਨਾ ਰਹਿਣ ਵਾਲਾ ਅਣਹੋਇਆ ਹੀ ਸਭ ਕੁਝ ਪ੍ਰਤੀਤ ਹੋ ਰਿਹਾ ਮੰਨਣਾ ਕਰ, ਇਹ ਨਹੀਂ ਰਹਿਣਾ। ਰਹਾਉ। ਰਹਾਉ ਵਿਸਰਾਮ ਦੇ ਕੇ ਕਿਰਪਾ ਕਰਦੇ ਆ। ਜਾ ਕੋ ਜੋਗੀ ਖੋਜਤ ਹਾਰੇ, ਪਾਇਓ ਨਾਹਿ ਤੇ ਪਾਰਾ। ਜਿਸ ਪਰਮੇਸ਼ਰ ਨੂੰ ਜੋਗ ਦੀ ਸਾਧਨਾ ਕਰਨ ਵਾਲੇ ਪੁਰਖ ਜੋਗੀ ਖੋਜਦੇ ਹੋਏ ਛੇ ਚੱਕਰਾਂ ਵਿੱਚ ਪਰਚਦੇ ਹੀ ਹਾਰ ਥੱਕ ਗਏ ਹਨ, ਪਰ ਉਹਨਾਂ ਕੋਲੋਂ ਉਸ ਬ੍ਰਹਮ ਦਾ ਪਾਰਾਵਾਰ ਨਹੀਂ ਪਾਇਆ ਗਿਆ। ਸੋ ਸੁਆਮੀ ਤੁਮ ਨਿਕਟ ਪਛਾਨੋ, ਰੂਪ ਰੇਖ ਤੇ ਨਿਆਰਾ। ਸੋ ਕਹੀਏ ਉਸ ਸੁਆਮੀ ਮਾਲਕ ਪਰਮੇਸ਼ਰ ਨੂੰ ਤੂੰ ਆਪਣਾ ਆਤਮਾ ਰੂਪ ਜਾਣ ਕੇ ਅਤਿਅੰਤ ਨੇੜੇ ਪਛਾਨੋ, ਸਮਝ ਨੇੜੇ ਜਾਣਨਾ ਕਰ, ਜੋ ਰੂਪ ਆਕਾਰ ਮਛ ਕਛ ਆਦਿ ਰੇਖ ਲਕੀਰਾਂ ਤੋਂ ਨਿਆਰਾ ਅਸੰਗ ਹੈ। ਪਾਵਨ ਨਾਮ ਜਗਤ ਮੈਂ ਹਰ ਕੋ, ਕਬਹੂ ਨਾਹਿ ਸੰਭਾਰਾ। ਹੇ ਭਾਈ, ਪਰਮੇਸ਼ਰ ਦਾ ਨਾਮ ਹੀ ਜਗਤ ਸੰਸਾਰ ਵਿੱਚ ਪਾਵਨ ਪਵਿੱਤਰ ਕਰਨ ਵਾਲਾ ਹੈ। ਉਸ ਪਰਮੇਸ਼ਰ ਦੇ ਨਾਮ ਨੂੰ ਤੂੰ ਕਦੇ ਵੀ ਹਿਰਦੇ ਵਿੱਚ ਚੇਤੇ ਨਹੀਂ ਕੀਤਾ ਹੈ। ਇਸ ਲਈ ਉਸ ਪਰਮੇਸ਼ਰ ਦੇ ਸਨਮੁਖ ਇਉਂ ਬੇਨਤੀ ਕਰਿਆ ਕਰ।
ਨਾਨਕ ਸਰਨ ਪਰਿਓ ਜਗ ਬੰਦਨ, ਰਾਖੋ ਬਿਰਦ ਤੁਹਾਰਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਜਗਤ ਦੇ ਬੰਧਨ ਪੂਜਣੇ ਯੋਗ, ਸਾਰੇ ਸੰਸਾਰ ਦੇ ਬੰਧਨ ਨਮਸਕਾਰ ਕਰਨੇ ਯੋਗ ਪਰਮੇਸ਼ਰ ਜੀ, ਮੈਂ ਆਪ ਜੀ ਦੀ ਸ਼ਰਨ ਓਟ ਵਿੱਚ ਪਿਆ ਹਾਂ, ਕਿਰਪਾ ਕਰਕੇ ਮੇਰੀ ਰੱਖਿਆ ਕਰੋ, ਕਿਉਂਕਿ ਸ਼ਰਨ ਪਏ ਸੇਵਕਾਂ ਦੀ ਰੱਖਿਆ ਕਰਨਾ ਤੁਹਾਡਾ ਬਿਰਦ ਧਰਮ ਹੈ। ਜੈਤਸਰੀ ਮਹੱਲਾ ਪੰਜਵਾ ਸ਼ੰਤ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈਤਸਰੀ ਰਾਗਣੀ ਵਿੱਚ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਸ਼ੰਤ ਜਸ ਰੂਪ ਬਾਣੀ ਪਹਿਲੇ ਸੁਰਤਾਲ ਵਿੱਚ ਪਹਿਲਾ ਮੰਗਲ ਕਰਦਿਆਂ ਜੋ ਗੁਰਸਿੱਖਾਂ ਦੇ ਹਿਰਦੇ ਵਿੱਚ ਦਰਸ਼ਨਾਂ ਦੀ ਚਾਹਨਾ ਹੋਣੀ ਚਾਹੀਦੀ, ਉਸ ਨੂੰ ਜਗਿਆਸੂ ਮੁਖ ਦੁਆਰਾ ਪ੍ਰਗਟ ਕਰਕੇ ਫਰਮਾਉਂਦੇ ਹਨ। ਸਤਿਗੁਰੂ ਫਰਮਾਉਂਦੇ, ਇੱਕ ਜੋ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਕਿਰਪਾ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸੋ ਪਹਿਲੀ ਤੁਕ ਵਿੱਚ ਦਰਸ਼ਨਾਂ ਦੀ ਪ੍ਰਾਪਤੀ ਬਾਬਤ ਬੇਨਤੀ ਕਰਦੇ ਹਨ। ਸ਼ਲੋਕ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵਉ ਅਨਦਿਨ ਨੀਤ। ਹੇ ਪਰਮੇਸ਼ਰ, ਸਾਡੇ ਚਿੱਤ ਦੀ ਬਿਰਤੀ ਦਿਨ ਰਾਤ, ਰਾਤ ਦਿਨੇ ਆਪ ਜੀ ਦੇ ਦਰਸ਼ਨ ਦੀਦਾਰਾਂ ਦੀ ਪਿਆਸੀ ਤਿਹਾਈ ਹੈ ਤੇ ਨੀਤ ਹਮੇਸ਼ਾ ਹੀ ਅਨਦਿਨ ਰਾਤ ਦਿਨ ਆਪ ਜੀ ਦੇ ਦੀਦਾਰ ਚਿਤਵੋ ਵੇਖਣਾ ਚਾਹੁੰਦੀ ਹੈ। ਖੋਲ ਕਪਟ ਗੁਰ ਮੇਲੀਆ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਪੂਰੇ ਸਤਿਗੁਰਾਂ ਨੇ ਕਿਰਪਾ ਕਰਕੇ ਸਾਡੇ ਪੰਜਾਂ ਕੋਸ਼ਾਂ ਰੂਪੀ ਆਸਾ ਅੰਦੇਸਾ ਦੇ ਕਪਟ ਕਹੀਏ ਬੂਹੇ ਕਪਾਟ ਜਿਹੜੇ ਖੋਲ੍ਹ ਕੇ ਲੋਕ ਪਰਲੋਕ ਦੇ ਮੀਤ ਮਿੱਤਰ ਹਰ ਪਰਮੇਸ਼ਰ ਦੇ ਨਾਲ ਮੇਲ ਦਿੱਤਾ ਹੈ। ਸੋ ਅੱਗੇ ਸ਼ੰਤ ਵਿੱਚ ਪਹਿਲੀਆਂ ਤੁਕਾਂ ਵਿੱਚ ਜਗਿਆਸੂ ਰੂਪ ਇਸਤਰੀ ਦੇ ਮੁਖ ਦੁਆਰਾ ਬੇਨਤੀ ਤੇ ਅਖੀਰਲੀ ਤੁਕ ਵਿੱਚ ਸਤਿਗੁਰੂ ਜੀ ਦੀ ਪ੍ਰਾਪਤੀ ਦਾ ਸੁਖ ਦੱਸਣਗੇ। ਸ਼ੰਤ ਸੁਣ ਯਾਰ ਹਮਾਰੇ ਸੱਜਣ, ਇਕ ਕਰੋ ਬੇਨੰਤੀਆ। ਹੇ ਹਮਾਰੇ, ਸਾਡੇ ਇਸ ਲੋਕ ਵਿੱਚ ਵਿਕਾਰਾਂ ਤੋਂ ਬਚਾਉਣ ਵਾਲੇ ਸੱਜਣ ਮਿੱਤਰ ਤੇ ਪਰਲੋਕ ਵਿੱਚ ਜਮਾਂ ਤੋਂ ਛਡਾਉਣ ਵਾਲੇ ਯਾਰ ਮਿੱਤਰ ਪਰਮੇਸ਼ਰ ਰੂਪ ਸਤਿਗੁਰੂ, ਪਰਮੇਸ਼ਰ ਨਾਲ ਮਿੱਤਰਤਾ ਪਵਾਉਣ ਵਾਲੇ ਸਾਡੇ ਮਨ ਬਾਣੀ ਸਰੀਰ ਦੇ ਪਿਆਰੇ ਸੱਜਣ ਸਤਿਗੁਰੂ, ਸੁਣਨਾ ਕਰੋ। ਮੈਂ ਜਗਿਆਸੂ ਰੂਪ ਇਸਤਰੀ ਇੱਕ ਬੇਨੰਤੀਆ ਅਰਜ਼ੋਈ ਕਰਦੀ ਹਾਂ। ਤਿਸ ਮੋਹਨ ਲਾਲ ਪਿਆਰੇ ਹਉ ਫਿਰਉ ਖੋਜੰਤੀਆ।
ਉਸ ਮੋਹਨ ਮਨ ਨੂੰ ਮੋਹ ਲੈਣ ਵਾਲੇ, ਮੋਹਨ ਮਾਇਆ ਦੇ ਮੋਹ ਨੂੰ ਮੇਟਣ ਵਾਲੇ, ਸਾਰਿਆਂ ਦੇ ਮਨ ਨੂੰ ਆਪਣੀ ਕੁਦਰਤ ਵਿੱਚ ਪਾ ਕੇ ਮੋਹਿਤ ਕਰਨ ਵਾਲੇ ਲਾਲ ਪਿਆਰਿਆਂ ਦੇ ਪਿਆਰੇ ਅਤਿਅੰਤ ਪਿਆਰੇ ਪਰਮੇਸ਼ਰ ਨੂੰ ਹਉ ਮੈਂ ਖੋਜੰਤੀਆ ਭਾਲਦੀ ਫਿਰਦੀ ਹਾਂ। ਭਾਵ ਮੇਰੇ ਚਿੱਤ ਦੀ ਬਿਰਤੀ ਨੂੰ ਪਰਮੇਸ਼ਰ ਕਿਵੇਂ ਪ੍ਰਾਪਤ ਹੋਵੇ। ਤਿਸ ਦਸ ਪਿਆਰੇ ਸਿਰ ਧਰੀ ਉਤਾਰੇ, ਇਕ ਭੋਰੀ ਦਰਸ਼ਨ ਦੀਜੈ। ਉਸ ਪਿਆਰੇ ਪਰਮੇਸ਼ਰ ਦਾ ਪਤਾ ਦੱਸ ਦਿਓ। ਇਹ ਜਗਿਆਸੂ ਰੂਪ ਇਸਤਰੀ ਦੀ ਤੜਫ ਹੈ। ਅੱਗੋਂ ਮਿਲਾਪ ਕਰਾਉਣ ਵਾਲੇ ਗੁਰਾਂ ਨੇ ਕਿਹਾ ਕਿ ਭੇਟਾ ਕੀ ਦੇਵੇਂਗੀ? ਤਾਂ ਜਗਿਆਸੂ ਰੂਪ ਇਸਤਰੀ ਨੇ ਕਿਹਾ ਕਿ ਸਿਰ ਧਰੀ ਉਤਾਰੇ, ਮੈਂ ਪ੍ਰਤੱਖ ਸੀਸ ਲਾਹ ਕੇ ਤੁਹਾਡੇ ਚਰਨਾਂ ਤੇ ਧਰ ਰੱਖ ਦੇਵਾਂਗੀ। ਸੋ ਇੱਕ ਭੋਰੀ ਦਰਸ਼ਨ ਦੀਜੈ। ਪਾਤਸ਼ਾਹ ਇੱਕ ਭੋਰੀ ਰੰਚਕ ਮਾਤਰ ਹੀ ਆਪਣੇ ਦਰਸ਼ਨ ਦੀਦਾਰ ਬਖਸ਼ ਦਿਓ। ਮੇਰੀ ਭੋਰੀ ਭੋਲੀ ਬਿਰਤੀ ਨੂੰ ਇੱਕ ਵਾਰੀ ਦਰਸ਼ਨ ਬਖਸ਼ ਦਿਓ, ਜਿਸ ਦਰਸ਼ਨਾਂ ਦੇ ਪ੍ਰਤਾਪ ਨਾਲ ਗਿਆਨ ਦਾ ਪ੍ਰਕਾਸ਼ ਹੋ ਜਾਵੇ। ਜੈਸਾ ਕਿ ਤੈ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ, ਸੀਸ ਵੱਡੇ ਕਰ ਬੈਸਣ ਦੀਜੈ, ਵਿਣ ਸਿਰ ਸੇਵ ਕਰੀਜੈ। ਨੈਣ ਹਮਾਰੇ ਪ੍ਰਿਆ ਰੰਗ ਰੰਗਾਰੇ, ਇਕ ਤਿਲ ਭੀ ਨਾ ਧੀਰੀਜੈ। ਹਮਾਰੇ ਕਹੀਏ ਮੇਰੇ ਪ੍ਰਤੱਖ ਸੱਜਾ ਖੱਬਾ ਨੇਤਰ, ਮਨ ਬੁੱਧ ਰੂਪ ਵੈਰਾਗ ਵਿਵੇਕ ਰੂਪ ਪਰੋਖ ਅਪਰੋਖ ਗਿਆਨ ਰੂਪੀ ਨੇਤਰ ਪਿਆਰੇ ਪਰਮੇਸ਼ਰ ਦੇ ਰੰਗ ਪ੍ਰੇਮ ਰੰਗ ਵਿੱਚ ਭਗਤੀ ਦੀ ਲਾਲੀ ਸਹਿਤ ਰੰਗੇ ਗਏ ਹਨ। ਉਸ ਪਿਆਰੇ ਪਰਮੇਸ਼ਰ ਦੇ ਦਰਸ਼ਨਾਂ ਤੋਂ ਬਿਨਾਂ ਇੱਕ ਤਿਲ ਰਤਾ ਭਰ ਵੀ ਮੇਰਾ ਮਨ ਧੀਰਜ ਨਹੀਂ ਪਕੜਦਾ। ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੈ ਤਸੰਤੀਆ। ਮੇਰਾ ਮਨ ਚਿੱਤ ਹੁਣ ਪਰਮੇਸ਼ਰ ਦੇ ਨਾਲ ਪ੍ਰੇਮ ਵਿੱਚ ਇਸ ਤਰ੍ਹਾਂ ਸਮਾਇਆ ਮਿਲਿਆ ਹੋਇਆ ਹੈ ਜਿਵੇਂ ਜਲ ਮੀਨਾ ਪਾਣੀ ਵਿੱਚ ਮੱਛੀ ਦਾ ਮਨ ਲੀਨ ਹੁੰਦਾ ਹੈ, ਜਿਵੇਂ ਚਾਤ੍ਰਿਕ ਪਪੀਹਾ ਸਵਾਂਤੀ ਬੂੰਦ ਨੂੰ ਤਸੰਤੀਆ ਤਰਸਦਾ ਰਹਿੰਦਾ ਹੈ, ਇਉਂ ਮੇਰੀ ਜਗਿਆਸੂ ਰੂਪ ਪਪੀਹੇ ਦੀ ਬਿਰਤੀ ਦਰਸ਼ਨਾਂ ਰੂਪੀ ਸਵਾਂਤੀ ਬੂੰਦ ਦੀ ਤਸੰਤੀਆ ਪਿਆਸੀ ਹੋ ਰਹੀ ਹੈ, ਤਰਸ ਰਹੀ ਹੈ। ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤਿਖਾ ਬੁਝੰਤੀਆ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਸ ਵੇਲੇ ਮੈਂ ਜਨ ਦਾਸ ਨੇ ਪੂਰਨ ਸਤਿਗੁਰਾਂ ਨੂੰ ਪ੍ਰਾਪਤ ਕੀਤਾ ਤਾਂ ਪੂਰੇ ਸਤਿਗੁਰਾਂ ਨਾਲ ਮਿਲਣੇ ਕਰਕੇ ਸਾਰੀ ਵਿਛੋੜੇ ਦੀ ਪਿਆਸ ਬੁਝ ਗਈ। ਭਾਵ ਪੂਰੇ ਗੁਰਾਂ ਨੇ ਵਾਹਿਗੁਰੂ ਦੇ ਸਰੂਪ ਦੇ ਦਰਸ਼ਨਾਂ ਦੀ ਪ੍ਰਾਪਤੀ ਕਰਾ ਦਿੱਤੀ। ਜਾਰਵੇ ਪ੍ਰਿਯ ਹੱਬੇ ਸਖੀਆ, ਮੂ ਕਹੀ ਨ ਜੇਹੀਆ।
ਵੇ ਤੋਂ ਭਾਵ ਹੇ ਸਾਡੇ ਲੋਕ ਪਰਲੋਕ ਦੇ ਯਾਰ ਮਿੱਤਰੋ ਸੰਤ ਜਨੋ, ਤੁਸੀਂ ਹੱਬੇ ਹੁੰਦਾ ਸਾਰੀਆਂ ਹੀ ਮੇਰੇ ਪ੍ਰਿਆ ਪਿਆਰੇ ਪਰਮੇਸ਼ਰ ਦੀਆਂ ਮਹਾਤਮਾ ਰੂਪ ਸਹੇਲੀਆਂ ਹੋ। ਭਾਵ ਤੁਹਾਡੇ ਵਿੱਚੋਂ ਕੋਈ ਸ਼ਰਧਾ ਵਾਲੀ, ਕੋਈ ਭਾਵਨਾ ਵਾਲੀ, ਕੋਈ ਪ੍ਰੇਮਾ ਭਗਤੀ ਵਾਲੀ, ਕੋਈ ਸ਼ਰਵਣ ਮੰਨਣ ਨਿਧਿਆਸਣ ਵਾਲੀ ਅਤੇ ਕੋਈ ਕਰੁਣਾ ਮੈਤਰੀ ਮੁਦਤਾ ਤੇ ਕੋਈ ਗਿਆਨ ਵਾਲੀ ਹੈ। ਇਸ ਲਈ ਤੁਹਾਡੇ ਵਿੱਚੋਂ ਮੂੰਹ ਹੁੰਦਾ ਮੈਂ ਕਿਸੇ ਜਿਹੀਆ ਵਰਗੀ ਨਹੀਂ ਹਾਂ। ਮੂੰਹ ਮੇਰੇ ਵਿੱਚ ਸ਼ਰਧਾ ਖਿਮਾ ਆਦਿਕ ਗੁਣ ਨਾ ਹੋਣੇ ਕਰਕੇ ਤੁਹਾਡੇ ਵਰਗੀ ਨਹੀਂ ਹਾਂ। ਯਾਰ ਵੇ ਹਿੱਕ ਡੂ ਹਿੱਕ ਚਾੜੈ, ਹਉ ਕਿਸ ਚਿਤੇਹੀਆ। ਵੇ ਤੋਂ ਭਾਵ ਹੇ ਯਾਰ ਸੱਜਣ ਰੂਪ ਸੰਤ ਜਨੋ, ਤੁਸੀਂ ਹਿੱਕ ਇੱਕ ਡੂ ਤੋਂ ਇੱਕ ਤੋਂ ਇੱਕ ਚੜ੍ਹਦੀ ਕਲਾ ਵਾਲੀਆਂ ਅਵਸਥਾ ਵਾਲੀਆਂ ਹੋ। ਭਾਵ ਵੈਰਾਗ ਤੋਂ ਵਿਵੇਕ ਵਾਲੀਆਂ, ਵਿਵੇਕ ਤੋਂ ਖੜ ਸੰਪਤੀ ਵਾਲੀਆਂ, ਖੜ ਸੰਪਤੀ ਤੋਂ ਮੋਖ ਇੱਛਾ ਵਾਲੀਆਂ, ਸ਼ਰਵਣ ਗਿਆਨ ਤੋਂ ਮੰਨਣ ਗਿਆਨ ਵਾਲੀਆਂ, ਮੰਨਣ ਤੋਂ ਨਿਧਿਆਸਣ ਵਾਲੀਆਂ, ਨਿਧਿਆਸਣ ਤੋਂ ਤਤ ਤੁਨ ਦੇ ਸੰਸ਼ੋਧਨ ਭਾਵ ਜੀਵ ਇਸ ਦੀ ਏਕਤਾ ਵਾਲੀਆਂ ਤੇ ਉਸ ਤੋਂ ਅੱਗੇ ਸਰੂਪ ਦੇ ਸਾਖਿਆਤਤਾ ਵਾਲੀਆਂ, ਚੜ੍ਹਦੀਆਂ ਕਲਾ ਵਾਲੀਆਂ ਹੋ। ਅਰਥਾਤ ਪਹਿਲੀ ਭੂਮਿਕਾ ਸ਼ੁਭ ਇੱਛਾ ਤੋਂ ਦੂਸਰੀ ਸੁਵਿਚਾਰਨਾ ਵਾਲੀਆਂ, ਦੂਜੀ ਤੋਂ ਤੀਜੀ ਤਨੂ ਮਾਨਸਾ ਵਾਲੀਆਂ, ਤੀਜੀ ਤੋਂ ਚੌਥੀ ਅਸੰਸਕਤ ਵਾਲੀਆਂ, ਚੌਥੀ ਤੋਂ ਪੰਜਵੀਂ ਸਤਵਾ ਪਦ ਵਾਲੀਆਂ, ਪੰਜਵੀਂ ਤੋਂ ਛੇਵੀਂ ਪਦਾਰਥਾ ਭਾਵਨੀ ਵਾਲੀਆਂ, ਛੇਵੀਂ ਤੋਂ ਸੱਤਵੀਂ ਤੁਰੀਆ ਪਦ ਵਾਲੀਆਂ, ਸੱਤਵੀਂ ਭੂਮਿਕਾ ਤੋਂ ਉੱਪਰ ਤੁਰੀਆ ਅਤੀਤ ਅਵਸਥਾ ਵਾਲੀਆਂ ਹੋ। ਇਉਂ ਇੱਕ ਤੋਂ ਇੱਕ ਚੜ੍ਹਦੀ ਅਵਸਥਾ ਵਾਲੀਆਂ ਹੋ। ਇਸ ਕਰਕੇ ਹਉ ਕਿਸ ਚਿਤੇਹੀਆ, ਮੈਂ ਕਿਸ ਪ੍ਰਕਾਰ ਪਤੀ ਪਰਮੇਸ਼ਰ ਦੇ ਯਾਦ ਰਹਿ ਸਕਦੀ ਹਾਂ, ਮੈਂ ਕਿਸ ਪ੍ਰਕਾਰ ਵਾਹਿਗੁਰੂ ਨੂੰ ਚਿੱਤ ਦੀ ਚਿਤਵਨੀ ਨਾਲ ਚਿਤੇਹੀਆ ਦੇਖਣਾ ਕਰਾਂ। ਹਿੱਕ ਦੂ ਹਿੱਕ ਚਾੜੇ ਅਨਕ ਪਿਆਰੇ, ਨਿਤ ਕਰਦੇ ਭੋਗ ਬਿਲਾਸਾ। ਤੁਸੀਂ ਹਿੱਕ ਇੱਕ ਤੋਂ ਇੱਕ ਚੜ੍ਹਦੀ ਅਵਸਥਾ ਵਾਲੀਆਂ, ਚੜ੍ਹਦੀ ਕਲਾ ਵਾਲੀਆਂ ਪਿਆਰੇ ਪਰਮੇਸ਼ਰ ਦੀਆਂ ਅਨੇਕਾਂ ਪਿਆਰੀਆਂ ਹੋ। ਭਾਵ ਨਿਸ਼ਕਾਮ ਕਰਮ ਕਰਨ ਵਾਲੀਆਂ ਤੋਂ ਉਪਾਸ਼ਨਾ ਵਾਲੀਆਂ, ਉਪਾਸ਼ਨਾ ਵਾਲੀਆਂ ਤੋਂ ਗਿਆਨ ਵਾਲੀਆਂ, ਗਿਆਨ ਵਾਲੀਆਂ ਤੋਂ ਸਰੂਪ ਦੀ ਸਾਖਿਆਤਤਾ ਵਾਲੀਆਂ ਹੋ ਅਤੇ ਨਿਤਾ ਪ੍ਰਤੀ ਬ੍ਰਹਮਾਨੰਦ ਰੂਪੀ ਬਿਲਾਸਾ ਆਨੰਦ ਨੂੰ ਭੋਗ ਮਾਨਣਾ ਕਰਦੀਆਂ ਹੋ। ਤਿਨਾ ਦੇਖ ਮਨ ਚਾਉ ਉਠੰਦਾ, ਹਉ ਕਦ ਪਾਈ ਗੁਣ ਤਾਸਾ। ਤੁਹਾਡੇ ਤਿਨਾਂ ਉਹਨਾਂ ਆਨੰਦੀ ਕੌਤਕਾਂ ਨੂੰ ਵੇਖ ਕੇ ਮੇਰੇ ਮਨ ਹਿਰਦੇ ਵਿੱਚ ਵੀ ਚਾਉ ਉਤਸ਼ਾਹ ਉਠੰਦਾ ਉੱਠਦਾ ਹੈ ਕਿ ਮੈਂ ਕਦੋਂ ਉਸ ਗੁਣ ਤਾਸਾ ਗੁਣਾਂ ਦੇ ਖਜ਼ਾਨੇ ਬ੍ਰਹਮ ਦੇ ਦਰਸ਼ਨ ਪਾਵਾਂਗੀ। ਜਿਨੀ ਮੈਡਾ ਲਾਲ ਰਿਝਾਇਆ, ਹਉ ਤਿਸ ਆਗੈ ਮਨ ਡੇਹੀਆ।
ਮਹਾਤਮਾ ਰੂਪ sakhiyan ਵਿੱਚੋਂ ਜਿਨ੍ਹਾਂ ਨੇ ਮੈਡਾ ਮੇਰਾ ਲਾਲ ਪਿਆਰਾ ਪਰਮੇਸ਼ਰ ਪ੍ਰੇਮਾ ਭਗਤੀ ਕਰਕੇ ਰਿਝਾਇਆ, ਪ੍ਰਸੰਨ ਖੁਸ਼ ਕਰ ਲਿਆ ਹੈ, ਮੈਂ ਉਹਨਾਂ ਅੱਗੇ ਆਪਣਾ ਮਨ ਹੀ ਡੇਹੀਆਂ ਦੇਣਾ ਕਰਦੀ ਹਾਂ, ਇਸ ਤਰ੍ਹਾਂ ਬੇਨਤੀ ਕਰਦੀ ਹਾਂ। ਨਾਨਕ ਕਹੈ ਸੁਣ ਬਿਨਉ ਸੁਹਾਗਣ, ਮੂੰ ਦਸ ਡਿਖਾ ਪਿਰ ਕੇਹੀਆ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਵਾਹਿਗੁਰੂ ਦੇ ਆਨੰਦ ਵਾਲਿਓ, ਸੁਹਾਗਣ ਸੁਹਾਗਵੰਤੀਓ, ਇਸਤਰੀਓ, ਮਹਾਤਮਾ ਰੂਪ ਸਖੀਓ, ਮੇਰੀ ਬੇਨਤੀ ਸੁਣ ਕੇ ਮੂੰਹ ਮੈਨੂੰ ਦੱਸਣਾ ਕਰੋ ਕਿ ਪਿਰ ਪਤੀ ਪਰਮੇਸ਼ਰ ਨੂੰ ਕਿਹੜੀ ਸਾਧਨਾ ਰੂਪੀ ਵਿਧੀ ਨਾਲ ਡਿੱਖਾ ਹੁੰਦਾ ਦੇਖਣਾ ਕਰਾਂ। ਫਿਰ ਮਹਾਤਮਾ ਰੂਪ ਸਖੀ ਜਗਿਆਸੂ ਰੂਪ ਸਖੀ ਨੂੰ ਪਤੀ ਪਰਮੇਸ਼ਰ ਦੇ ਆਨੰਦ ਬਾਰੇ ਦੱਸਦੀ ਹੈ ਕਿ ਉਸ ਦੀ ਪ੍ਰਾਪਤੀ ਦਾ ਆਨੰਦ ਕਿਹੋ ਜਿਹਾ ਹੁੰਦਾ ਹੈ। ਯਾਰ ਵੇ ਪਿਰ ਆਪਣ ਭਾਣਾ ਕਿਛ ਨੀ ਸੀ ਛੰਦਾ। ਵੇ ਤੋਂ ਭਾਵ ਹੇ ਜਗਿਆਸੂ ਰੂਪ ਯਾਰ ਸੱਜਣੋ ਦੋਸਤੋ, ਪਿਰ ਪਤੀ ਪਰਮੇਸ਼ਰ ਆਪਣਾ ਭਾਣਾ ਹੁਕਮ ਮਨਾਉਂਦਾ ਹੈ, ਉਸ ਨੂੰ ਕਿਸੇ ਦੀ ਛੰਦਾ ਮੋਹਛੰਦਗੀ ਨੀ ਸੀ ਨਹੀਂ ਹੈ, ਭਾਵ ਉਸ ਨੂੰ ਕਿਸੇ ਦੀ ਅਧੀਨਗੀ ਨਹੀਂ, ਉਹ ਸੁਤੰਤਰ ਹੈ। ਤਾਂ ਅੱਗੋਂ ਜਗਿਆਸੂ ਰੂਪ ਸਖੀ ਮਹਾਤਮਾ ਰੂਪ sakhiyan ਨੂੰ ਕਹਿਣ ਲੱਗੀ, ਯਾਰ ਵੇ ਤੈ ਰਾਵਿਆ ਲਾਲਨ ਮੂੰ ਦਸ ਦਸੰਦਾ। ਹੇ ਯਾਰ ਮਿੱਤਰ ਸੱਜਣੋ ਸੰਤ ਜਨੋ, ਤੁਸੀਂ ਲਾਲਨ ਪਿਆਰੇ ਪਤੀ ਪਰਮੇਸ਼ਰ ਦੇ ਆਨੰਦ ਨੂੰ ਰਾਵਿਆ ਮਾਣਿਆ ਹੈ, ਮੇਰੇ ਤਾਈਂ ਦੱਸਣਾ ਕਰੋ, ਮੈਂ ਵੀ ਤੁਹਾਡੇ ਪਾਸੋਂ ਦਸੰਦਾ ਪੁੱਛਦੀ ਹਾਂ, ਕਿਉਂਕਿ ਲਾਲਨ ਤੈਰ ਪਾਇਆ ਆਪ ਗਵਾਇਆ, ਜੈ ਧਨ ਭਾਗ ਮਥਾਣੇ। ਤੁਸੀਂ ਲਾਲਨ ਪਿਆਰੇ ਪਤੀ ਪਰਮੇਸ਼ਰ ਨੂੰ ਪਾ ਲਿਆ ਹੈ, ਆਪਣੇ ਅੰਦਰੋਂ ਆਪਾ ਭਾਵ ਅਰਥਾਤ ਦੇਹ ਅਧਿਆਸ ਵੀ ਗਵਾਇਆ ਗਵਾ ਲਿਆ ਹੈ। ਜਿਸ ਜਗਿਆਸੂ ਰੂਪ ਇਸਤਰੀ ਦੇ ਮਥਾਣੇ ਮੱਥੇ ਦੇ ਨਿਸ਼ਕਾਮ ਕਰਮ ਹੋਣ, ਉਸ ਨੂੰ ਤੁਹਾਡੀ ਸੰਗਤ ਕਰਕੇ ਪਤੀ ਪਰਮੇਸ਼ਰ ਪ੍ਰਾਪਤ ਹੁੰਦਾ ਹੈ। ਤਾਂ ਮਹਾਤਮਾ ਰੂਪ sakhiyan ਜਗਿਆਸੂ ਰੂਪ ਇਸਤਰੀ ਨੂੰ ਪਰਮੇਸ਼ਰ ਦੀ ਪ੍ਰਾਪਤੀ ਬਾਬਤ ਦੱਸਦੀਆਂ ਹਨ ਕਿ ਸਾਨੂੰ ਕਿਵੇਂ ਪਤੀ ਪਰਮੇਸ਼ਰ ਮਿਲਿਆ ਹੈ। ਬਾਂਹ ਪਕੜ ਠਾਕੁਰ ਹਉ ਕਿੱਦੀ, ਗੁਣ ਅਵਗੁਣ ਨਾ ਪਛਾਣੇ। ਹੇ ਸਖੀ ਮੇਰੀ, ਭਾਵ ਸਾਡੀ ਬਿਰਤੀ ਰੂਪ ਬੁੱਧੀ ਰੂਪ ਬਾਂਹ ਭੁਜਾ ਨੂੰ ਠਾਕੁਰ ਮਾਲਕ ਪਤੀ ਪਰਮੇਸ਼ਰ ਨੇ ਫੜ ਕੇ ਆਪਣੇ ਵੱਲ ਖਿੱਚ ਕਿੱਦੀ ਲਿਆ ਹੈ, ਭਾਵ ਆਪਣੇ ਵਿੱਚ ਲੀਨ ਕਰ ਲਿਆ। ਸਾਡੇ ਵਿੱਚ ਸਤ ਸੰਤੋਖ, ਦਇਆ, ਧਰਮ ਆਦਿਕ ਕੋਈ ਗੁਣ ਨਹੀਂ ਸੀ ਤੇ ਸਾਡੇ ਔਗਣਾਂ ਦੀ ਪਰਮੇਸ਼ਰ ਨੇ ਪਛਾਣ ਨਹੀਂ ਕੀਤੀ, ਭਾਵ ਮੇਰੇ ਗੁਣ ਔਗਣ ਨਹੀਂ ਚਿਤਾਰੇ। ਜਦੋਂ ਇਹ ਮਹਾਤਮਾ ਰੂਪ sakhiyan ਨੇ ਨਿਮਰਤਾ ਵਿਖਾਈ ਤਾਂ ਜਗਿਆਸੂ ਰੂਪ ਇਸਤਰੀ ਕਹਿਣ ਲੱਗੀ, ਗੁਣ ਹਾਰ ਤੈ ਪਾਇਆ ਰੰਗ ਲਾਲ ਬਣਾਇਆ, ਤਿਸ ਹੱਬੋ ਕਿਛ ਸੁਹੰਦਾ।
ਹੇ ਮਹਾਤਮਾ ਰੂਪ ਸਖੀਓ, ਤੁਸੀਂ ਆਪਣੇ ਅੰਤঃਕਰਨ ਰੂਪੀ ਕੰਠ ਵਿੱਚ ਸਤ ਸੰਤੋਖ, ਦਇਆ, ਧਰਮ, ਵਿਚਾਰ ਆਦਿ ਸ਼ੁਭ ਗੁਣਾਂ ਦਾ ਹਾਰ ਪਾਇਆ ਹੋਇਆ ਹੈ। ਲਾਲ ਪਿਆਰੇ ਪਰਮੇਸ਼ਰ ਨਾਲ ਅੰਦਰੋਂ ਰੰਗ ਪ੍ਰੇਮ ਬਣਾ ਲਿਆ ਹੈ। ਇਸ ਕਰਕੇ ਉਸ ਪਰਮੇਸ਼ਰ ਨੂੰ ਤੁਹਾਡੀ ਸਾਰੀ ਕੋਈ ਰੀਤ ਕੀਤੀ ਹੋਈ ਕਰਨੀ ਕਮਾਈ ਸ਼ੋਭਦੀ ਪਾਉਂਦੀ ਹੈ। ਜਨ ਨਾਨਕ ਧੰਨ ਸੁਹਾਗਣ ਸਾਈ, ਜਿਸ ਸੰਗ ਪਧਾਰ ਵਸੰਦਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹ ਸੁਹਾਗਵੰਤੀ ਦਾਸ ਰੂਪ ਭਾਵ ਜਗਿਆਸੂ ਮਹਾਤਮਾ ਰੂਪ ਸਖੀ ਪਿਰੀ ਦੇ ਆਨੰਦ ਵਾਲੀ ਧੰਨਤਾ ਦੇ ਯੋਗ ਹੈ, ਜਿਸ ਦੇ ਹਰ ਵਕਤ ਨਾਲ ਪਧਾਰ ਪਤੀ ਪਰਮੇਸ਼ਰ ਵਸੰਦਾ ਵਸਦਾ ਹੈ, ਭਾਵ ਅੰਗ ਸੰਗ ਰਹਿੰਦਾ ਹੈ। ਸੋ ਹੁਣ ਅਗਲੀਆਂ ਤੁਕਾਂ ਵਿੱਚ ਮਹਾਤਮਾ ਰੂਪ ਸਖੀ ਨਿਰਮਾਣਤਾ ਦੇ ਸਹਿਤ ਪ੍ਰਾਪਤੀ ਦਾ ਕਾਰਨ ਦੱਸਦੀ ਹੈ। ਯਾਰ ਵੇ ਨਿਤ ਸੁਖ ਸੁਖੇਦੀ ਸਾ ਮੈਂ ਪਾਈ। ਹੇ ਮੇਰੇ ਯਾਰ, ਹੇ ਜਗਿਆਸੂ ਰੂਪ ਯਾਰ ਦੋਸਤ ਸੁਣ, ਜਿਸ 'ਚ ਵਾਹਿਗੁਰੂ ਦੀ ਆਤਮਿਕ ਵਸਤੂ ਦੀ ਪ੍ਰਾਪਤੀ ਵਾਸਤੇ ਮੈਂ ਨਿਤਾ ਪ੍ਰਤੀ ਸ਼ਰਧਾ, ਪ੍ਰੇਮਾ, ਭਗਤੀ, ਖਟ ਵਿਕਾਰਾਂ ਦਾ ਤਿਆਗ, ਈਸਰ ਦੇ ਖਟ ਗੁਣਾਂ ਦਾ ਤਿਆਗ ਇਤਿਆਦਿ ਸੁੱਖਾਂ ਸੁਖੇਦੀ ਸੁੱਖ ਦੀ ਰਹਿੰਦੀ ਸੀ, ਉਹ ਵਾਹਿਗੁਰੂ ਆਤਮਿਕ ਵਸਤੂ ਦੀ ਪ੍ਰਾਪਤੀ ਦੀ ਸੁਖਣਾ ਮੈਂ ਗੁਰਾਂ ਦੁਆਰਾ ਪਾ ਲਈ ਹੈ। ਵਰ ਲੋੜੀਦਾ ਆਇਆ ਵੱਜੀ ਵਾਧਾਈ। ਵਰ ਲੋੜੀਦਾ ਆਇਆ ਵੱਜੀ ਵਾਧਾਈ। ਜਿਸ ਵਰ ਪਤੀ ਪਰਮੇਸ਼ਰ ਨੂੰ ਮੈਂ ਲੋੜੀਦਾ ਚਾਹੁੰਦੀ ਸੀ, ਉਹ ਸਾਰਿਆਂ ਦਾ ਦ੍ਰਿਸ਼ਟਾ ਰੂਪ ਪਤੀ ਮੇਰੇ ਹਿਰਦੇ ਰੂਪ ਘਰ ਵਿੱਚ ਆ ਕੇ ਪ੍ਰਾਪਤ ਹੋ ਗਿਆ ਹੈ, ਭਾਵ ਸਾਖਿਆਤਕਾਰ ਹੋ ਗਿਆ ਹੈ। ਇਸ ਲਈ ਹਿਰਦੇ ਵਿੱਚ ਪ੍ਰਾਪਤੀ ਦੀ ਵਾਧਾਈ ਖੁਸ਼ੀ ਪ੍ਰਗਟ ਹੋ ਗਈ ਹੈ। ਅਤੇ ਮਹਾਮੰਗਲ ਰਹਸ ਥੀਆ ਪਿਰ ਦਇਆਲ ਸਦ ਨਵ ਰੰਗੀਆ। ਮਹਾ ਵੱਡੇ ਮੰਗਲ ਆਨੰਦ ਭਾਵ ਬ੍ਰਹਮਾਨੰਦ ਨੂੰ ਪ੍ਰਾਪਤ ਕਰਕੇ ਮਨ ਰਹੱਸ ਪ੍ਰਸੰਨਤਾ ਦੇ ਸਹਿਤ ਆਤਮਿਕ ਸਰੂਪ ਵਿੱਚ ਸਥਿਤ ਹੋ ਗਿਆ ਹੈ। ਰਹੱਸ ਸਿਧਾਂਤ ਰੂਪ ਬ੍ਰਹਮ ਦੇ ਮਹਾ ਵੱਡੇ ਮੰਗਲ ਆਨੰਦ ਭਾਵ ਬ੍ਰਹਮਾਨੰਦ ਨੂੰ ਪਾ ਕੇ ਮਨ ਆਤਮਿਕ ਸਰੂਪ ਵਿੱਚ ਸਥਿਤ ਹੋ ਗਿਆ ਹੈ। ਜਿਸ ਵਿੱਚ ਮਨ ਸਥਿਤ ਹੋਇਆ ਹੈ, ਉਸ ਵਿੱਚ ਐਸੇ ਗੁਣ ਹਨ, ਉਹ ਪਤੀ ਪਰਮੇਸ਼ਰ ਦਇਆ ਦਾ ਘਰ ਹਮੇਸ਼ਾ ਨਵੀਨ ਰੰਗ ਵਾਲਾ ਨਵੀਨ ਸਰੂਪ ਹੈ। ਵਡ ਭਾਗ ਪਾਇਆ ਗੁਰ ਮਿਲਾਇਆ ਸਾਧ ਕੈ ਸਤ ਸੰਗੀਆ। ਵੱਡਿਆਂ ਭਾਗਾਂ ਕਰਕੇ ਸਾਧ ਸ੍ਰੇਸ਼ਟ ਮਹਾਤਮਾ ਜਨਾਂ ਦੇ ਸਤਸੰਗੀ ਬਣੇ ਤੇ ਮਹਾਤਮਾ ਜਨਾਂ ਦੀ ਸੰਗਤ ਕਰਕੇ ਪੂਰੇ ਸਤਿਗੁਰੂ ਪ੍ਰਾਪਤ ਹੋਏ ਤੇ ਗੁਰਾਂ ਦੇ ਨਾਮ ਦਾ ਉਪਦੇਸ਼ ਦੇ ਕੇ ਸੱਚ ਸਰੂਪ ਨੂੰ ਮਿਲਾ ਦਿੱਤਾ ਹੈ।
ਆਸਾ ਮਨਸਾ ਸਗਲ ਪੂਰੀ, ਪ੍ਰਿਅ ਅੰਕ ਅੰਕ ਮਿਲਾਈ। ਜੋ ਚਿਰ ਕਾਲ ਦੀ ਵਾਹਿਗੁਰੂ ਦੇ ਮਿਲਣ ਦੀ ਮਨਸਾ ਬੁੱਧੀ ਤੇ ਮਨ ਦੇ ਅੰਦਰ ਆਸਾ ਉਮੀਦ ਲੱਗੀ ਹੋਈ ਸੀ, ਉਹ ਸਾਰੀ ਪੂਰਨ ਹੋ ਗਈ ਤੇ ਪ੍ਰਿਆ ਪਤੀ ਪਰਮੇਸ਼ਰ ਨੇ ਅੰਕ ਪੱਖ ਅੰਕ ਪ੍ਰੇਮ ਕਰਕੇ ਆਪਣੇ ਅੰਕ ਸਰੂਪ ਵਿੱਚ ਮਿਲਾ ਲਈ, ਅਭੇਦ ਕਰ ਲਈ ਹੈ। ਬਿਨਵੰਤ ਨਾਨਕ ਸੁਖ ਸੁਖੇਦੀ ਸਾ ਮੈਂ ਗੁਰ ਮਿਲ ਪਾਈ। ਸਤਿਗੁਰੂ ਸਾਹਿਬ ਜੀ ਮਹਾਤਮਾ ਰੂਪ ਸਖੀ ਦੇ ਮੁਖ ਦੁਆਰਾ ਬੇਨਤੀ ਪੂਰਵਕ ਕਥਨ ਕਰਦੇ ਹਨ ਕਿ ਹੇ ਜਗਿਆਸੂ ਰੂਪ ਸਖੀਏ, ਜਿਸ ਵਾਹਿਗੁਰੂ ਦੀ ਆਤਮਿਕ ਵਸਤੂ ਦੀ ਪ੍ਰਾਪਤੀ ਵਾਸਤੇ ਪਤੀ ਪਰਮੇਸ਼ਰ ਦੀ ਸੁਖਣਾ ਸੁਖ ਦੀ ਸੀ, ਸੋ ਸਾ ਮੈਂ ਉਹ ਗੁਰ ਸਤਿਗੁਰਾਂ ਨੂੰ ਮਿਲ ਕੇ ਮੈਂ ਪ੍ਰਾਪਤ ਕਰ ਲਈ ਹੈ। ਵਾਹਿਗੁਰੂ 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 ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।